ਰਾਜ ਐਕਟ ਦੇ ਤਹਿਤ ਕੇਸ ਪਾ ਕੇ ਉਹ ਬੰਦੇ ਮਾਲਕ ਬਣਦੇ ਨੇ ਜਿਹੜੇ ਪੰਚਾਇਤੀ ਰਾਜ ਐਕਟ ਬਣਨ ਤੋਂ ਪਹਿਲਾਂ ਤੋਂ, ਮਤਲਬ ਉੱਨੀ ਸੌ ਪੰਜਾਹ ਤੋਂ ਪਹਿਲਾਂ ਤੋਂ ਉਸ ਜ਼ਮੀਨ ਨੂੰ ਵਾਹੁੰਦੇ ਬੀਜਦੇ ਹੋਣ, ਉਸ ਜ਼ਮੀਨ ਦੇ ਵਿੱਚ ਖੇਤੀਬਾੜੀ ਕਰਦੇ ਹੋਣ, ਸਿਰਫ ਉਹ ਬੰਦੇ ਮਾਲਕ ਬਣਦੇ ਨੇ। ਕਹਿਣ ਦਾ ਮਤਲਬ ਇਸ ਡੈਫੀਨੇਸ਼ਨ ਦੇ ਵਿੱਚ ਕਿਹੜੇ ਬੰਦੇ ਹੋ ਸਕਦੇ ਨੇ? ਜੇਕਰ ਅਸਲ ਦੇ ਵਿੱਚ ਵੀ ਹੋਣ ਤਾਂ ਜ਼ਮੀਨ ਨੂੰ ਵਾਹੁੰਦੇ ਬੀਜਦੇ ਕੌਣ ਹੋ ਸਕਦੇ ਆ? ਪਿੰਡ ਵਾਲੇ ਹੋ ਸਕਦੇ ਆ। ਕੋਈ ਚੰਡੀਗੜ੍ਹੋਂ ਆ ਕੇ ਜਾਂ ਕੋਈ ਬਾਹਰੋਂ ਆ ਕੇ ਤਾਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਪਿੰਡ ਦੀ ਜ਼ਮੀਨ ਨੂੰ ਵਾਹ ਬੀਜ ਨਹੀਂ ਸਕਦਾ। ਪਰ ਇਸ ਪਿੰਡ ਦੀ ਜ਼ਮੀਨ ਦੇ ਮਾਲਕ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ, ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਸਿਆਸਤਦਾਨਾਂ ਦੀ ਮਿਲੀ ਭੁਗਤ ਦੇ ਨਾਲ, ਉਸ ਵੇਲੇ ਦੇ ਸਿਆਸਤਦਾਨਾਂ ਦੀ ਮਿਲੀ ਭੁਗਤ ਦੇ ਨਾਲ, ਉਸ ਵੇਲੇ ਦੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਬਾਹਰੋਂ ਬੰਦੇ ਆ ਉਹ ਚਾਰ ਸੌ ਕਿੱਲੇ ਦੇ ਮਾਲਕ ਬਣ ਗਏ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਫਾਈਲ ਦੇ ਉੱਪਰ ਕੋਈ ਮੁਕੰਮਲ ਕਾਗਜ਼ ਲਾਏ ਬਿਨਾਂ ਕਿ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੇ ਉਹ ਕਾਬਜ਼ਕਾਰ ਹਨ, ਇਹ ਕਾਗਜ਼ ਇਹ ਕਾਗਜ਼ ਵੀ ਇਹ ਮੁਕੰਮਲ ਕਾਗਜ਼ ਵੀ ਜਿਹੜੇ ਉਹ ਫਾਈਲ ਦੇ ਉੱਪਰ ਨਹੀਂ ਲਗਾਏ ਗਏ। ਉਹ ਕਾਗਜ਼ ਲਗਾਏ ਬਿਨਾਂ ਉਹ ਇਸ ਚਾਰ ਸੌ ਏਕੜ ਦੇ ਮਾਲਕ ਬਣ ਗਏ। ਔਰ ਉਸ ਵੇਲੇ ਇਹ ਪਾਵਰਾਂ ਜਦੋਂ ਮਾਲਕ ਬਣੇ, ਇਹ ਉੱਨੀ ਸੌ ਸਤਾਨਵੇਂ ਦੇ ਵਿੱਚ, ਉਸ ਵੇਲੇ ਪਾਵਰਾਂ ਜਿਹੜੀਆਂ ਹੁੰਦੀਆਂ ਸਨ ਡੀਡੀਪੀਓ ਦੇ ਕੋਲ, ਡੀਡੀਪੀਓ ਦੇ ਕੋਲ ਇਹ ਪਾਵਰਾਂ ਹੁੰਦੀਆਂ ਸਨ ਦਫਾ ਗਿਆਰਾਂ ਦੇ ਕੇਸ ਸੁਣਨ ਦੀਆਂ। ਔਰ ਜਦੋਂ ਇਹ ਜ਼ਮੀਨ ਦਾ ਆਰਡਰ ਹੋਇਆ, ਜਿਹੜਾ ਮੌਜੂਦਾ ਡੀਡੀਪੀਓ ਸੀਗਾ ਉਹਨੂੰ ਛੁੱਟੀ ਤੇ ਭੇਜ ਕੇ ਕਿਸੇ ਨਵੇਂ ਡੀਡੀਪੀਓ ਨੂੰ ਚਾਰਜ ਦਵਾ ਕੇ ਉਹਦੇ ਕੋਲੋਂ ਬੜੇ ਗਲਤ ਤਰੀਕੇ ਦੇ ਨਾਲ ਜਿਹੜਾ ਇਹ ਆਰਡਰ ਹੈ ਉਹ ਕਰਵਾਇਆ ਗਿਆ। ਔਰ ਪੂਲ ਅੱਜ ਤੱਕ ਕਿਸੇ ਨੇ ਇੱਥੋਂ ਜਿੰਨੇ ਨੁਮਾਇੰਦੇ ਰਹੇ ਨੇ, ਕਿਸੇ ਨੇ ਕਦੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਚਾਰ ਸੌ ਏਕੜ ਜ਼ਮੀਨ ਦੀ ਜਿਹੜੀ ਪੈਰਵਾਈ ਹੈ ਉਹ ਕੀਤੀ ਜਾਵੇ, ਕਿ ਚਾਰ ਸੌ ਏਕੜ ਜ਼ਮੀਨ ਜਿਹੜੀ ਪੂਲ ਦੀ ਪੰਚਾਇਤ ਨੂੰ ਮੁੜ ਕੇ ਦਵਾਈ ਜਾਵੇ। ਇਹਦੇ 'ਚ ਹੁਣ ਤੱਕ ਇੱਥੇ ਤੁਸੀਂ ਲਾ ਲਓ ਜਿ- ਜਿੰਨਿਆਂ ਨੇ ਵੀ ਨੁਮਾਇੰਦਗੀ ਕੀਤੀ ਹੈ, ਕਿਸੇ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਜਿਹੜਾ ਡਾਕਾ ਹੈ, ਇਹ ਡਾਕੇ ਨੂੰ ਜਿਹੜਾ ਇਹਦੀ ਜਾਂਚ ਕਰਾ ਕੇ ਕਾਰਵਾਈ ਕੀਤੀ ਜਾਵੇ। ਔਰ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਦਹਾਕਿਆਂ ਦੇ ਵਿੱਚ ਇਹ ਜਿਹੜੀ ਪਿੰਡ ਦੇ ਵਿੱਚੋਂ ਗੱਲ ਸੁਲਗਦੀ ਰਹੀ, ਪਿੰਡ 'ਚ ਹਮੇਸ਼ਾ ਗੱਲ ਚੱਲਦੀ ਰਹੀ ਕਿ ਸਾਡੇ ਨਾਲ ਧੱਕਾ ਹੋਇਆ, ਪਰ ਇਹਦੇ ਤੇ ਜਾਂਚ ਕੋਈ ਨਹੀਂ ਹੋਈ, ਕਾਰਵਾਈ ਕੋਈ ਨਹੀਂ ਹੋਈ। ਔਰ ਹੁਣ ਅਸੀਂ ਗ੍ਰਾਮ ਪੰਚਾਇਤ ਬੜਾ ਫੂਲ ਦੇ ਵੱਲੋਂ ਇਹਦੀ ਮੁੜ ਤੋਂ ਕਾਰਵਾਈ ਸ਼ੁਰੂ ਕਰਵਾਈ ਹੈ, ਮੁੜ ਤੋਂ ਜਾਂਚ ਸ਼ੁਰੂ ਕਰਵਾਈ ਹੈ। ਗ੍ਰਾਮ ਪੰਚਾਇਤ ਬੜਾ ਫੂਲ ਦੇ ਵੱਲੋਂ ਆਪਣੇ ਏਡੀਸੀ, ਜਿਹਨਾਂ ਕੋਲ ਪਹਿਲਾਂ ਪਾਵਰ ਹੁੰਦੀ ਸੀ ਡੀਡੀਪੀਓ ਦੇ ਕੋਲ, ਹੁਣ ਹੁਣ ਤਾਕਤ ਹੈ ਏਡੀਸੀ ਡਿਵੈਲਪਮੈਂਟ ਦੇ ਕੋਲ। ਏਡੀਸੀ ਡਿਵੈਲਪਮੈਂਟ ਦੇ ਕੋਲ ਵੀ ਇਹਨਾਂ ਵੱਲੋਂ ਕੇਸ ਦਾਇਰ ਕੀਤਾ ਗਿਆ ਕਾਨੂੰਨ ਦੇ ਅਨੁਸਾਰ, ਔਰ ਇਹਨਾਂ ਦੇ ਵੱਲੋਂ ਡੀਡੀਪੀਓ ਦੇ ਕੋਲ ਵੀ ਸ਼ਿਕਾਇਤ ਦਿੱਤੀ ਗਈ ਹੈ, ਇਹਨਾਂ ਦੇ ਵੱਲੋਂ ਵਿਜੀਲੈਂਸ ਬਿਊਰੋ ਦੇ ਕੋਲ ਵੀ ਸ਼ਿਕਾਇਤ ਦਿੱਤੀ ਗਈ ਹੈ ਤਾਂ ਕਿ ਜਿਹੜੇ ਦੋਸ਼ੀ ਹੈ ਉਹਨਾਂ ਖਿਲਾਫ ਕਾਰਵਾਈ ਹੋ ਸਕੇ। ਔਰ ਬੜਾ ਪਿੰਡ ਦੀ ਇਹ ਚਾਰ ਸੌ ਏਕੜ ਜ਼ਮੀਨ ਜਿਹਦੀ ਕੀਮਤ ਜੇ ਅਸੀਂ ਘੱਟ ਤੋਂ ਘੱਟ ਵੀ ਰੱਖ ਲਈਏ, ਇਹਦੀ ਕੀਮਤ ਜਿਹੜੀ ਉਹ ਛੇ ਸੌ ਤੋਂ ਅੱਠ ਸੌ ਕਰੋੜ ਰੁਪਏ ਤੱਕ ਹੈ, ਕਿਉਂਕਿ ਇਸ ਰੋਡ ਤੇ ਜਿਹੜੀ ਜ਼ਮੀਨ ਦੀ ਕੀਮਤ ਹੈ, ਜੇ ਅਸੀਂ ਪਹਿਲਾਂ ਫਰੰਟ ਦੀ ਗੱਲ ਕਰੀਏ ਤਾਂ ਫਰੰਟ ਤੇ ਤੁਹਾਨੂੰ ਪਤਾ ਵੀ ਦੋ ਤਿੰਨ ਕਰੋੜ ਤੋਂ ਦਾ ਜਿਹੜਾ ਕਿੱਲਾ ਉਹ ਫਰੰਟ ਤੇ ਇਹਦਾ ਕੋਈ ਬਾਈਪਾਸ ਦੀ ਬਹੁਤ ਨੇੜੇ ਹੈ, ਉੱਥੋਂ ਸਟਾਰਟ ਹੋ ਜਾਂਦੀ ਹੈ। ਔਰ ਪਿੱਛੇ ਵੀ ਜਿਹੜੀ ਬੈਕ ਤੇ ਵੀ ਚੱਲ ਜਾਈਏ ਤਾਂ ਸੱਠ, ਸੱਤਰ, ਅੱਸੀ ਲੱਖ ਜਾਂ ਕਰੋੜ ਤੱਕ ਜਿਹੜਾ ਕਿੱਲਾ ਪਿੱਛੇ ਵੀ ਹੈਗਾ। ਸੋ ਐਵਰੇਜ ਜੇ ਅਸੀਂ ਦੋ ਕਰੋੜ ਦਾ ਕਿਤੇ ਦੇ ਲਾਗੇ ਛਾਗੇ ਜ਼ਮੀਨ ਲਾਈਏ, ਡੇਢ ਦੋ ਕਰੋੜ ਦਾ ਕਿੱਲਾ, ਤਾਂ ਇਸ ਜ਼ਮੀਨ ਦੀ ਕੀਮਤ ਛੇ ਸੌ, ਸੱਤ ਸੌ ਜਾਂ ਅੱਠ ਸੌ ਕਰੋੜ ਤੋਂ ਮਾਰਕੀਟ ਵੈਲਿਊ ਇਸ ਜ਼ਮੀਨ ਦੀ ਘੱਟ ਨਹੀਂ ਹੈ। ਸੋ ਇੱਕ ਬੜੇ ਫੂਲ ਵਰਗਾ ਛੋਟਾ ਜਿਹਾ ਪਿੰਡ ਜਿਹਦੇ ਕੋਲ ਛੇ ਸੌ, ਸੱਤ ਸੌ, ਅੱਠ ਸੌ ਕਰੋੜ ਦੀ ਜ਼ਮੀਨ ਹੋਵੇ ਔਰ ਉਹਦੇ ਹੱਕ ਅੱਜ ਬੜੇ ਫੂਲ ਦੇ ਕੋਲ ਹੋਣ ਦੀ ਬਜਾਏ ਵੱਡੇ ਵੱਡੇ ਲੋਕਾਂ ਦੇ ਕੋਲ ਨੇ। ਔਰ ਹੁਣ ਗ੍ਰਾਮ ਪੰਚਾਇਤ ਨੇ ਜੋ ਸਾਡੇ ਨਾਲ ਗੱਲ ਕੀਤੀ, ਅਸੀਂ ਗ੍ਰਾਮ ਪੰਚਾਇਤ ਨੂੰ ਇਹ ਕਿਹਾ ਕਿ ਤੁਸੀਂ ਤਗੜੇ ਹੋ ਕੇ ਪੈਰਵਾਈ ਕਰੋ, ਤਗੜੇ ਹੋ ਕੇ ਕਾਨੂੰਨਨ ਪੈਰਵਾਈ ਕਰੋ। ਮੈਂ ਬਤੌਰ ਐਮਐਲਏ ਤੁਹਾਡੇ ਨਾਲ ਖੜਾ, ਸਰਕਾਰ ਤੁਹਾਡੇ ਨਾਲ ਖੜੀ ਹੈ। ਭਾਵੇਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਬੜਾ ਕੁਝ ਫਾਈਲਾਂ ਦੇ ਵਿੱਚ ਦੱਬਿਆ ਗਿਆ ਹੋਵੇਗਾ, ਬੜਾ ਕੁਝ ਫਾਈਲਾਂ ਦੇ ਵਿੱਚ ਜਿਹੜਾ ਕੀਤਾ ਗਿਆ ਹੋਵੇਗਾ ਜਿਹੜੇ ਜਿਨ੍ਹਾਂ ਲੋਕਾਂ ਦੇ ਕੋਲ ਜ਼ਮੀਨ ਹੈ ਉਹਨਾਂ ਵੱਲੋਂ, ਪਰ ਅਸੀਂ ਰਲ ਕੇ ਪੂਰੀ ਵਾਹ ਲਾਵਾਂਗੇ ਕਿ ਬੜੇ ਪਿੰਡ ਦੀ ਜ਼ਮੀਨ, ਬੜੇ ਫੂਲ ਦੀ ਜ਼ਮੀਨ ਬੜੇ ਫੂਲ ਨੂੰ ਦਵਾਈ ਜਾਵੇ ਤੇ ਨਾਲ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਕੀਤੀ ਹੈ, ਚਾਹੇ ਅਫਸਰਾਂ ਨੇ ਚਾਹੇ ਜਿਹੜੇ ਗਲਤ ਤਰੀਕੇ ਨਾਲ ਮਾਲਕ ਬਣੇ ਨੇ, ਉਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਹੈ, ਕਾਨੂੰਨਨ ਕਾਰਵਾਈ, ਉਹ ਵੀ ਹੋਵੇ। ਇਸ ਦਿਸ਼ਾ ਦੇ ਵੱਲ ਪੈਰਵਾਈ ਜਿਹੜੀ ਹੈ ਉਹ ਬੜੇ ਫੂਲ ਦੀ ਪੰਚਾਇਤ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਕਿੰਨੇ ਕੁ ਲੋਕ ਮਾਲਕ ਹੈ?
ਇਹ ਜਿਹੜੀ ਮਾਲਕਾਂ ਸੰਬੰਧੀ ਕੌਣ ਮਾਲਕ ਨੇ, ਕਿੰਨੇ ਲੋਕ ਮਾਲਕ ਨੇ, ਉਹ ਜਲਦੀ ਜਾਣਕਾਰੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗਾ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਡੀਡੀਪੀਓ ਦੇ ਕੋਲ ਦਫਾ ਗਿਆਰਾਂ ਦਾ ਕੇਸ ਜਿਹੜਾ ਦਾਇਰ ਕਰਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਜਿਹੜਾ ਦਫਾ ਗਿਆਰਾਂ ਦਾ ਕੇਸ ਹੈ ਚਾਰ ਸੌ ਏਕੜ ਦਾ, ਉਹ ਅੱਡ ਅੱਡ ਮਾਲਕਾਂ ਦੇ ਹੱਕ ਦੇ ਵਿੱਚ ਕਰਵਾ ਲਿਆ ਗਿਆ, ਜਿਹੜਾ ਕਿ ਗਲਤ ਤਰੀਕੇ ਨਾਲ ਕਰਵਾਇਆ ਗਿਆ, ਜਿਹਦੀ ਕਿ ਫਾਈਲ ਦੇ ਉੱਪਰ ਜੋ ਕਾਗਜ਼ ਚਾਹੀਦੇ ਨੇ ਮਾਲਕ ਬਣਨ ਦੇ ਲਈ ਉਹ ਨਾ ਤਾਂ ਉਦੋਂ ਪੂਰੇ ਸੀ ਨਾ ਅੱਜ ਪੂਰੇ ਸੀ। ਸਿਰਫ ਧੱਕੇ ਦੇ ਨਾਲ ਜਿਹੜਾ ਉਸ ਵੇਲੇ ਦਾ ਮੌਜੂਦਾ ਡੀਡੀਪੀਓ ਸੀਗਾ ਉਹਨੂੰ ਛੁੱਟੀ ਤੇ ਭੇਜ ਕੇ ਨਵੇਂ ਡੀਡੀਪੀਓ ਨੂੰ ਚਾਰਜ ਦਵਾ ਕੇ ਉਹਦੇ ਕੋਲੋਂ ਇਹ ਚਾਰ ਸੌ ਏਕੜ ਦੇ ਆਰਡਰ ਉੱਨੀ ਸੌ ਸਤਾਨਵੇਂ ਦੇ ਵਿੱਚ ਕਰਵਾ ਲਏ ਗਏ।
ਪੰਚਾਇਤ ਕਿਆ ਰਜਾਮੰਦ ਸੀਗੀ ਚੱਢਾ ਸਾਹਿਬ?
ਉੱਨੀ ਸੌ ਸਤਾਨਵੇਂ ਦਾ ਮਾਮਲਾ ਹੈ, ਉਦੋਂ ਤੋਂ ਬੜੀਆਂ ਪੰਚਾਇਤਾਂ ਅਧਿਕਾਰੀ ਬਦਲੇ ਆ, ਕੀ ਕਦੇ ਇਸ ਮਾਮਲੇ ਦੇ ਉੱਤੇ ਕੋਈ ਸੁਣਵਾਈ ਹੋਈ ਨਹੀਂ? ਕਿਤੇ ਕਿਸੇ ਨੇ ਕਾਰਵਾਈ ਕੀਤੀ ਹੈ?
ਕਿਤੇ ਕੋਰਟ ਵਿੱਚ ਨਹੀਂ ਗਈ ਪੰਚਾਇਤ ਕਦੇ ਕਿਆ?
ਕਿਸੇ ਕੋਰਟ 'ਚ ਵੀ ਨਹੀਂ ਗਈ?
ਮੇਰੇ ਖਿਆਲ ਜੇ ਕਿਸੇ ਕਿਸੇ ਨੇ ਇਹਦੀ ਚੰਗੀ ਤਰ੍ਹਾਂ ਪੈਰਵਾਈ ਹੁਣ ਤੱਕ ਕੀਤੀ ਹੁੰਦੀ ਤਾਂ ਤੁਹਾਡੇ ਵੀ ਸਾਹਮਣੇ ਹੋਣੀ ਸੀਗੀ ਔਰ ਇਹ ਹਾਲਤ ਵੀ ਜਿਹੜੀ ਹੋਈ ਹੈ ਇਹ ਨਹੀਂ ਹੋਣੀ ਸੀਗੀ। ਹੁਣ ਤੱਕ ਪੈਰਵਾਈ ਨਹੀਂ ਕੀਤੀ ਗਈ। ਹੁਣ ਮੌਜੂਦਾ ਜਾਂ ਤਾਂ ਕਹਿ ਲਓ ਕਿ ਸਰਕਾਰਾਂ ਦੀ ਮਦਦ ਨਹੀਂ ਰਹੀ ਪੰਚਾਇਤਾਂ ਨੂੰ, ਕਿਉਂਕਿ ਜੇ ਚਾਰ ਸੌ ਕਿੱਲਾ ਹੈ, ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੰਚਾਇਤ ਮਹਿਕਮੇ ਦੀ ਅਗਵਾਈ 'ਚ ਮੁਹਿੰਮ ਚਲਾਈ ਹੈ ਕਿ ਅਸੀਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਉਹਦੇ ਕਬਜ਼ੇ ਛੁਡਾਈਏ, ਉਹ ਤੱਕ ਇੱਕ ਪੰਜਾਬ 'ਚ ਮਾਹੌਲ ਬਣਿਆ, ਸਰਪੰਚਾਂ ਦੇ ਵਿੱਚ ਵੀ ਇੱਕ ਆਤਮ ਵਿਸ਼ਵਾਸ, ਇੱਕ ਕੌਨਫੀਡੈਂਸ ਪੈਦਾ ਹੋਇਆ ਕਿ ਸਾਡੀ ਹੁਣ ਸਰਕਾਰ ਦੇ ਵਿੱਚ ਕੁਝ ਸੁਣਨ ਵਾਲਾ ਹੈ। ਪਿਛਲੀਆਂ ਸਰਕਾਰਾਂ 'ਚ ਨਹੀਂ ਕਿਸੇ ਨੇ ਸੁਣੀ ਤਾਂ ਸ਼ਾਇਦ ਪੰਚਾਇਤਾਂ ਨੇ ਵੀ ਉਸ ਪੱਧਰ ਦੀ ਹਿੰਮਤ ਉਹ ਨਾ ਕੀਤੀ ਹੋਵੇ। ਉਹ ਤਾਂ ਮੁਹਿੰਮ ਸਰਕਾਰ ਦੀ ਕਬਜ਼ੇ ਛਡਾਉਣ ਦੀ ਹੈ, ਪਰ ਇਹ ਤਾਂ ਕਬਜ਼ਿਆਂ ਦੇ ਨਾਲ ਨਾਲ ਮਾਲਕ ਹੀ ਬਣ ਕੇ ਬਹਿ ਗਏ।
ਸਤਾਨਵੇਂ ਤੋਂ ਪਹਿਲਾਂ ਗ੍ਰਾਮ ਪੰਚਾਇਤ ਜਿਹੜੀ ਪਿੰਡ ਦੀ ਹੈਗੀ, ਉਹ ਇਸ ਜ਼ਮੀਨ ਦੀ ਸਤਾਨਵੇਂ ਤੋਂ ਪਹਿਲਾਂ ਮਾਲਕ ਸੀ ਜੀ। ਔਰ ਇਸ ਜ਼ਮੀਨ ਦੀ ਜਿਹੜੀ ਕਿਸਮ ਹੈ, ਉਹ ਗੈਰ ਮੁਮਕਿਨ ਦਰਿਆ ਸੀ ਜੀ। ਜੀ ਉਹਦੀ ਜਿਹੜੀ ਪੰਚਾਇਤ ਦੀ ਮਾਲਕੀ ਹੇਠ ਸੀ ਤੇ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਵੀ ਸ਼ਾਮਲਾਟ ਦੇ ਅਤੇ ਪ੍ਰਦੇਸ਼ ਸਰਕਾਰ ਸੀ ਕਾਸ਼ਤਕਾਰ ਦੇ ਖਾਨੇ 'ਚ ਵੀ। ਜਦੋਂ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਵੀ ਸ਼ਾਮਲਾਟ ਦੇ ਤੇ ਪ੍ਰਦੇਸ਼ ਸਰਕਾਰ ਹੋ ਗਈ, ਉੱਨੀ ਸੌ ਪੰਜਾਹ ਤੋਂ ਪਹਿਲਾਂ ਕਿਸੇ ਹੋਰ ਦਾ ਕਬਜ਼ਾ ਕਿਵੇਂ ਮੰਨਿਆ ਜਾ ਸਕਦਾ?
ਕੌਣ ਲੋਕ ਕੌਣ ਹੈ, ਸਰਕਾਰ ਨੇ ਅਫਸਰ ਨੇ ਕੁਛ ਸਿਆਸੀ ਹੈ?
ਦੇਖੋ, ਸਿਆਸੀ ਸਰਪ੍ਰਸਤੀ ਤੋਂ ਬਿਨਾਂ ਐਡੀ ਵੱਡੀ ਜਿਹੜੀ ਹੈ ਚਾਰ ਸੌ ਕਿੱਲੇ ਨੂੰ ਨੱਪਣਾ, ਚਾਰ ਸੌ ਕਿੱਲੇ ਦੇ ਮਾਲਕ ਬਣਨਾ, ਚਾਰ ਸੌ ਕਿੱਲੇ ਨੂੰ ਦੱਬਣਾ, ਉਹ ਸੰਭਵ ਨਹੀਂ ਹੋ ਸਕਦਾ। ਰਸੂਖਦਾਰ ਲੋਕਾਂ ਨੇ ਸਿਆਸੀ ਸਰਪ੍ਰਸਤੀ ਦੇ ਵਿੱਚ ਕੰਮ ਕੀਤਾ। ਜੇ ਸਿਆਸੀ ਸਰਪ੍ਰਸਤੀ 'ਚ ਨਾ ਕੀਤਾ ਹੁੰਦਾ ਤਾਂ ਇਹ ਹੋ ਨਹੀਂ ਸਕਦਾ ਕਿ ਸਰਕਾਰਾਂ ਦੇ ਧਿਆਨ ਜਦੋਂ ਹੋ ਵੀ ਗਿਆ ਕਿ ਉਸ ਤੋਂ ਬਾਅਦ 'ਚ ਵੀ ਸਰਕਾਰਾਂ ਦੇ ਤੇ ਧਿਆਨ 'ਚ, ਨੁਮਾਇੰਦਿਆਂ ਦੇ ਧਿਆਨ 'ਚ ਚਾਰ ਸੌ ਏਕੜ ਦਾ ਮਸਲਾ ਨਾ ਆਵੇ। ਇਹ ਤੁਸੀਂ ਵੀ ਜਾਣਦੇ ਆ ਕਿ ਇਹ ਇਹ ਚੀਜ਼ ਅਸੰਭਵ ਹੈ। ਸੋ ਇਹ ਸਾਰਾ ਕੁਝ ਹੁਣ ਤੱਕ ਸਿਆਸੀ ਸਰਪ੍ਰਸਤੀ ਦੇ ਵਿੱਚ ਹੀ ਚੱਲਦਾ ਰਿਹਾ।
ਜੇਕਰ ਜਿਹੜੇ ਕਿ ਮਾਲਕ ਹੈ ਹੁਣ।
ਤੇ ਉਹ ਤਾਂ ਜਿਹੜੀ ਸਰਕਾਰ ਨੇ ਛੱਡਣ ਦੀ ਗੱਲ ਕੀਤੀ ਹੈ, ਉਹ ਕਾਬਜ਼ਕਾਰਾਂ ਲਈ ਕੀਤੀ ਹੈ। ਇਹ ਤਾਂ ਮਾਲਕ ਹੀ ਬਣ ਕੇ ਬਹਿ ਗਏ ਇੱਕ ਗਲਤ ਤਰੀਕੇ ਨਾਲ, ਫੋਰਜ ਤਰੀਕੇ ਨਾਲ, ਫਰਾਡ ਦੇ ਨਾਲ ਤਾਂ ਮਾਲਕ ਬਣ ਕੇ ਬਹਿ ਗਏ। ਇਹ ਤਾਂ ਵੱਖਰਾ ਵੱਖਰੀ ਕਿਸਮ ਦਾ ਮਾਮਲਾ ਹੈ। ਦੇਖੋ, ਕਬਜ਼ਿਆਂ ਦੇ ਕੇਸ ਤਾਂ ਬਹੁਤ ਪਿੰਡਾਂ 'ਚ ਹੋ ਸਕਦੇ ਹੈ, ਸੰਭਵ ਹੈ, ਪਰ ਜਿਹੜਾ ਜਿਹੜੇ ਲੋਕ ਗਲਤ ਤਰੀਕੇ ਨਾਲ ਮਾਲਕ ਬਣ ਗਏ ਹੋਣ ਐਡੇ ਵੱਡੇ ਚੰਕ ਆਫ ਲੈਂਡ ਦੇ, ਉਹ ਸਭ ਤੋਂ ਵੱਡਾ ਮਾਮਲਾ ਬੜੇ ਫੂਲ ਪਿੰਡ ਦਾ ਹੀ, ਬੜਾ ਫੂਲ ਤੇ ਵੱਡਾ ਮਾਮਲਾ।
ਕੀ ਕਰੋਗੇ?
ਇਹਨਾਂ ਨੇ ਜਿਹੜੀ ਜੋ ਕਾਨੂੰਨਨ ਕਾਰਵਾਈ ਕਰਨੀ ਬਣਦੀ ਹੈ ਗ੍ਰਾਮ ਪੰਚਾਇਤ ਵੱਲੋਂ, ਉਹ ਏਡੀਸੀ ਡਿਵੈਲਪਮੈਂਟ ਦੇ ਕੋਲ ਵੀ, ਡੀਡੀਪੀਓ ਦੇ ਰਾਹੀਂ ਵੀ, ਵਿਜੀਲੈਂਸ ਬਿਊਰੋ ਦੇ ਰਾਹੀਂ ਵੀ ਉਹ ਜਾਂਚ ਜਿਹੜੀ ਉਹ ਇਹਨਾਂ ਨੇ ਗ੍ਰਾਮ ਪੰਚਾਇਤ ਵੱਲੋਂ ਸਭ ਤੋਂ ਪਹਿਲਾਂ ਅਰਜ਼ੀ ਦੇਣੀ ਬਣਦੀ ਹੈ। ਗ੍ਰਾਮ ਪੰਚਾਇਤ ਅਸਲੀ ਮਾਲਕ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਸੀਂ ਪੂਰੀ ਲੜਾਈ ਲੜਾਂਗੇ ਕਿ ਜ਼ਮੀਨ ਵਾਪਸ ਪੰਚਾਇਤ ਦੇ ਕੋਲ ਆ ਸਕੇ।
ਇਹ ਤੁਹਾਡੇ ਧਿਆਨ ਦੇ
ਪੰਚਾਇਤ ਚ ਆਏ ਨੂੰ ਸਰਪੰਚ ਚੁਣਿਆ ਗਿਆ ਜੀ ਪਿੰਡ ਵੱਲੋਂ। ਤੇ ਇੱਥੇ ਜੀ ਮੈਂ ਖੁਦ ਆਪਣੇ ਆਪ ਆਪਣੇ ਆਪ ਖੇਤੀ ਕਰੀ ਹੈ ਜੀ ਉਰੇ। ਇੱਥੇ ਮੇਰਾ ਵੀ ਇੱਕ ਏਕੜ ਹੈਗੀ ਹੈ ਜੀ ਜ਼ਮੀਨ, ਅੱਗੇ ਜਾ ਕੇ ਜਾਂਦਾ ਜੀ ਇੱਕ ਏਕੜ ਹੈਗੀ। ਬਾਕੀ ਦਸ ਕੁ ਬੰਦੇ ਇਹ ਹੈ ਜੀ- ਇਹੋ ਜਿਹੇ ਆ ਜੀ ਗਰੀਬ ਐਸੀ ਹੈ ਜੀ, ਜਿਹਨਾਂ ਕੋਲ ਕਿੱਲਾ ਦੋ ਕਿੱਲੇ, ਕੋਈ ਪੰਚਾਇਤ ਨੇ ਜੀ ਉਹਨਾਂ ਦੇ ਨਾਂ ਕੇਸ ਪਾਤੇ ਜੀ। ਪੰਚਾਇਤ ਸਗੋਂ ਕਿ ਪੰਚਾਇਤ ਵਿੱਚ ਰਲੀ ਵੀ ਦਸ ਪੰਦਰਾਂ ਸਾਲ ਹੋ ਗਏ ਜੀ, ਜਿਹੜੀ ਪੰਚਾਇਤ ਜੀ ਉਹ ਵਿੱਚ ਰਲੀ ਵੀ ਆ। ਉਹਨਾਂ ਪੰਚਾਇਤ ਦੇ ਉਹਦੇ ਦਸ ਕਿੱਲੇ ਜਿਹੜੇ ਦਸ ਬਾਰਾਂ ਮੈਂਬਰ ਆ ਜੀ, ਉਹਨਾਂ ਪਰ ਕੇਸ ਪਾਏ ਹੋਏ ਆ। ਜਿਹੜੇ ਹਿਸਾਬ ਨਾਲ ਜੀ ਉਹਨਾਂ ਦੀ ਜ਼ਮੀਨ ਬਣੀ ਆ ਜੀ, ਜਿਹੜੇ ਇਹ ਆਪਣੀ ਜ਼ਮੀਨ ਬਣਾ ਗਏ ਨੇ ਜੀ, ਜੇ ਉਸ ਹਿਸਾਬ ਨਾਲ ਇਹ ਜਾਂ ਗਰੀਬ ਬੰਦੇ ਦੀ ਬਣਾਓ ਜਾਂ ਫਿਰ ਉਹਨਾਂ ਤੇ ਤੜਾਓ ਜੀ। ਇੱਥੇ ਸਾਡੇ ਸਾਡਾ ਤਾਂ ਇਹੀ ਫਰਜ਼ ਹੈ ਜੀ। ਹਾਂਜੀ।
ਕੀ ਹਜੇ ਤੱਕ
ਸਥਿਤੀ ਹਾਲਾ ਕੋਈ ਉਹ ਨਹੀਂ ਆਇਆ ਜੀ, ਹਾਲਾ ਐਪਲੀਕੇਸ਼ਨ ਦਿੱਤੀ ਹੈ ਜੀ, ਚਾਲੂ ਕਰੀ ਹੈ ਜੀ।
ਸਟਾਰਟ ਹੋਇਆ ਜੀ। ਜਿਹੜੇ ਤੁਸੀਂ ਗਰੀਬ ਬੰਦੇ ਦੀ
ਦੋ ਦੋ ਕਿੱਲੇ ਆ ਜੀ, ਗਰੀਬ ਜਨਤਾ ਜੀ, ਐਸੀ ਕੋਟੇ ਜਿਹੇ ਬੰਦੇ ਜੀ, ਉਹਨਾਂ ਕੋਲੋਂ ਤਕਰੀਬਨ ਚੁਹੱਤਰ ਪਝੱਤਰ ਦੇ ਵਾਹੁੰਦੇ ਬੀਜਦੇ ਆ ਜੀ ਉਹ। ਉਹਨਾਂ ਪਰ ਪੰਚਾਇਤ ਨੇ ਜੀ ਕ- ਉਹ ਕੇਸ ਕਰੇ ਹੋਏ ਆ ਜੀ। ਹਾਂਜੀ,
ਪੁਰਾਣੀ ਪੰਚਾਇਤ ਨਾਲ ਜੀ ਕੇਸ
ਕੇਸ ਪਾਏ ਹੋਏ ਆ ਜੀ ਉਹਨਾਂ ਪਰ ਬੰਦਿਆਂ।
ਇਹ ਧਿਆਨ ਚ ਕਿੱਦਾਂ ਆਇਆ ਵੀ ਇੰਨੇ ਚਾਰ
ਹੁਣ ਜਦੋਂ ਮੇਰੇ ਕੋਲ ਰਿਕਾਰਡ ਆਇਆ ਜੀ, ਉਹਨਾਂ ਵਿੱਚ ਨੌ ਆਏ ਗਏ ਜੀ ਬੰਦਿਆਂ ਦੇ ਜਿਹਨਾਂ ਦੇ ਕੇਸ ਪਾਇਆ ਵਾ ਇਹਨਾਂ ਨੇ, ਤੋਂ ਪਤਾ ਲੱਗਿਆ ਜੀ।
ਤੇ ਜਿਨ੍ਹਾਂ ਤੇ ਕੇਸ ਨਹੀਂ ਪਿਆ, ਜਿਹੜਾ ਕੋਈ ਜ਼ਿਆਦਾ ਵੱਡਾ ਸਾਰਾ ਇੱਕ ਮਾਲਕ ਹੋਣਗੇ।
ਜਿਹੜਾ ਨੌ ਕਰਵਾਈ ਹੈ ਜੀ, ਸੈਂਤੀ ਬੰਦਿਆਂ ਦੇ ਨਾਂ।
ਤੋ ਅੱਜ ਰੋਪੜ ਦੇ ਵਿਧਾਇਕ ਵੱਲੋਂ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਮੀਡੀਆ ਦੇ ਸਾਹਮਣੇ ਲਿਆਂਦਾ ਗਿਆ ਆ। ਤੁਸੀਂ ਦਿਖਾਓ ਜਿਹੜੀ ਲੈਂਡ, ਜਿੰਨੀ ਵੀ ਲੈਂਡ ਜਿਹੜੀ ਦਿਖ ਰਹੀ ਹੈ, ਕਮਰਸ਼ੀਅਲ ਲੈਂਡ ਹੈ, ਦਰਿਆਈ ਲੈਂਡ ਹੈ, ਇਹ ਸਾਰੀ ਲੈਂਡ ਜਿਹੜੀ ਹੈ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੁਝ ਰਸੂਖਦਾਰ ਲੋਕਾਂ ਵੱਲੋਂ ਆਪਣੇ ਨਾਂ ਕਰਾਉਣ ਦਾ ਜਿਹੜਾ ਦਾਅਵਾ ਅੱਜ ਰੋਪੜ ਦੇ ਵਿਧਾਇਕ ਹਲ ਦਿਨੇਸ਼ ਚੱਢਾ ਜੀ ਨੇ ਕੀਤਾ ਹੈ।
ਪੰਚਾਇਤ ਆਏ ਨੇ ਸਰਪੰਚ ਬਣੇ ਹੋਏ ਇੱਥੇ ਜੀ ਮੈਂ ਖੁਦ ਆਪਣੇ ਆਪ ਆਪਣੇ ਆਪ।
ਇਹ ਰੰਪ ਫੂਲ ਦੀ ਜਿਹੜੀ ਜ਼ਮੀਨ ਦੱਸੀ ਜਾ ਰਹੀ ਹੈ, ਛੋਟੇ ਫੂਲ ਦੀ ਜ਼ਮੀਨ ਦੱਸੀ ਜਾ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਅੱਜ ਇੱਕ ਕੇਸ ਦਾਇਰ ਕੀਤਾ ਗਿਆ ਵੱਖ-ਵੱਖ ਵਿਭਾਗਾਂ ਦੁਆਰਾ, ਕਿਉਂਕਿ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਇਹ ਜ਼ਮੀਨ ਹੋਰ ਸੀ ਤੇ ਅੱਜ ਉਸ ਦੀ ਕਿਸਮਤ ਚੇਂਜ ਕਰਕੇ ਚਾਰ ਸੌ ਕਿੱਲਾ ਜ਼ਮੀਨ ਆਈ I T ਦੇ ਸਾਹਮਣੇ ਜਿਹੜੀ ਹੈਗੀ ਹੈ, ਉਹ ਜ਼ਮੀਨ ਕੁਝ ਰਸੂਖਦਾਰ ਲੋਕਾਂ ਦੁਆਰਾ ਆਪਣੇ ਨਾਂ ਕਰਾਈ ਗਈ ਹੈ ਤੇ ਵਿੱਚ ਸੂਤਰਾਂ ਦੇ ਮੁਤਾਬਿਕ ਪਤਾ ਲੱਗਿਆ ਕਿ ਸੈਂਤੀ ਲੋਕ ਹੈ ਜਿਨ੍ਹਾਂ ਨੇ ਇਹ ਜ਼ਮੀਨ ਜਿਹੜੀ ਹੈ ਆਪਣੇ ਨਾਂ ਕਰਾਈ ਹੋਈ ਹੈ। ਹੁਣ ਇਹ ਸਾਰਾ ਪ੍ਰੋਸੈਸ ਕੋਰਟ ਦੇ ਵਿੱਚ ਜਿਹੜਾ ਚੱਲ ਚੁੱਕਿਆ ਹੈ ਤੇ ਇਸ ਸਾਰੇ ਪ੍ਰੋਸੈਸ ਨੂੰ ਦੇਖਦੇ ਹੋਏ ਹੁਣ ਮੈਮ ਗ੍ਰਾਮ ਪੰਚਾਇਤ ਦੇ ਸਰਪੰਚ ਅਤੇ ਹੁਣ ਸਰਕਾਰ ਦੇ ਸਾਡੇ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਵੀ ਨਾਲ ਹੋ ਕੇ ਇਹਨਾਂ ਦੀ ਜਿਹੜੀ ਮਦਦ ਕਰਨਗੇ ਤੇ ਕੋਰਟਾਂ ਦੇ ਵਿੱਚ ਜੋ ਕੇਸ ਜਿਹੜੇ ਪਾਏ ਗਏ ਨੇ ਉਹਦੀ ਪੈਰਵਾਈ ਵੀ ਖੁਦ ਕਰਨਗੇ। ਪਰ ਲੇਕਿਨ ਇਹ ਬਹੁਤ ਵੱਡਾ ਮਾਮਲਾ ਹੈ ਤੇ ਸਾਡੇ ਵਿਧਾਇਕ ਸਾਹਿਬ ਵੱਲੋਂ ਜਿਹੜੀ ਜਿਹੜੀ ਗੱਲਬਾਤ ਕੀਤੀ ਗਈ ਹੈ ਉਹ ਵੀ ਆਪਾਂ ਤੁਹਾਨੂੰ ਸੁਣਾਉਂਦੇ ਹਾਂ। ਆਓ ਜਰਾ।
ਅੱਜ ਮੀਡੀਆ ਦੇ ਰਾਹੀਂ ਮੈਂ ਲੋਕਾਂ ਸਾਹਮਣੇ ਇਹ ਰੱਖਣਾ ਚਾਹੁੰਦਾ ਕਿ ਕਿਵੇਂ ਪਿਛਲੇ ਦਹਾਕਿਆਂ ਦੇ ਵਿੱਚ ਸਾਡੇ ਰੋਪੜ ਹਲਕੇ ਨੂੰ ਮਾਫੀਆ ਨੇ ਕਿਵੇਂ ਬੁਰੀ ਤਰ੍ਹਾਂ ਲੁੱਟਿਆ, ਕਿਵੇਂ ਬੁਰੀ ਤਰ੍ਹਾਂ ਇੱਥੇ ਸਿਆਸਤ ਕਰਨ ਵਾਲੇ ਲੋਕਾਂ ਨੇ ਅੰਨ੍ਹੇਵਾਹ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸਾਡੇ ਇਸ ਵਿਧਾਨ ਸਭਾ ਹਲਕੇ ਦੀ ਲੁੱਟ ਖਸੁੱਟ ਕੀਤੀ ਹੈ। ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ, ਇਹ ਰੋਪੜ ਦਾ ਮੋਸਟ ਪ੍ਰੋਮੀਨੈਂਟ ਏਰੀਆ ਹੈ, ਜਿਹਨੂੰ ਅਸੀਂ ਆਈ I T road ਕਹਿੰਦੇ ਹਾਂ। ਆਈ I T ਤੋਂ ਵੱਡੀ ਕੋਈ ਸੰਸਥਾ ਨਹੀਂ ਹੋ ਸਕਦੀ।
ਔਰ ਜਿੱਥੇ ਆਈਆਈਟੀ ਹੋਵੇ, ਸਮਝ ਲਓ ਕਿ ਉਹ ਇਲਾਕਾ, ਉਹ ਜ਼ਮੀਨ ਬਹੁਤ ਜ਼ਿਆਦਾ ਕੀਮਤ ਵਾਲੀ ਹੈ। ਅਸੀਂ ਇਸ ਵੇਲੇ ਰੋਪੜ ਦੀ ਆਈਆਈਟੀ ਰੋਡ ਦੇ ਉੱਪਰ ਖੜ੍ਹੇ ਹਾਂ ਔਰ ਜਿੰਨੀ ਜ਼ਮੀਨ ਤੁਹਾਨੂੰ ਮੇਰੇ ਆਲੇ ਦੁਆਲੇ ਦਿਖ ਰਹੀ ਹੈ, ਇਹ ਆਈਆਈਟੀ ਦੇ ਸਾਹਮਣੇ ਵਾਲੀ ਜ਼ਮੀਨ ਹੈ, ਆਈਆਈਟੀ ਦੇ ਬਿਲਕੁਲ ਸਾਹਮਣੇ ਵਾਲੀ ਜ਼ਮੀਨ। ਔਰ ਇਹ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਕਿਸੇ ਵੇਲੇ ਮਲਕੀਅਤ ਹੁੰਦੀ ਸੀਗੀ ਰੋਪੜ ਸ਼ਹਿਰ ਦੇ ਬਿਲਕੁਲ ਨਾਲ ਲੱਗਦੇ ਪਿੰਡ ਬੜਾ ਫੂਲ ਦੀ। ਬੜਾ ਫੂਲ ਦੇ ਸਰਪੰਚ ਸਾਹਿਬ ਮੇਰੇ ਨਾਲ ਖੜ੍ਹੇ ਆ। ਬੜਾ ਫੂਲ ਦੀ ਇਹ ਜ਼ਮੀਨ ਹੁੰਦੀ ਸੀ ਔਰ ਮੇਰੇ ਧਿਆਨ ਵਿੱਚ ਆਇਆ ਕਿ ਕਿਵੇਂ ਬੜਾ ਫੂਲ ਦੀ ਜਿਹੜੀ ਜ਼ਮੀਨ ਹੈ, ਉਹਦੇ ਮਾਲਕ ਪੰਚਾਇਤ ਦੀ ਬਜਾਏ ਹੋਰ ਵੱਡੇ ਵੱਡੇ ਲੋਕ ਬਣ ਗਏ। ਜ਼ਮੀਨ ਵੀ ਕਿੰਨੀ ਥੋੜ੍ਹੀ ਨਹੀਂ, ਕੋਈ ਇੱਕ ਦੋ ਤਿੰਨ ਚਾਰ ਕਿੱਲੇ ਨਹੀਂ, ਚਾਰ ਸੌ ਕਿੱਲਾ, ਚਾਰ ਸੌ ਕਿੱਲਾ, ਚਾਰ ਸੌ ਕਿੱਲੇ ਦੇ ਮਾਲਕ ਕਿਵੇਂ ਪੰਚਾਇਤ ਦੀ ਬਜਾਏ ਬਾਹਰੋਂ ਆਏ ਵੱਡੇ ਵੱਡੇ ਲੋਕ ਬਣ ਗਏ ਤੇ ਇਹ ਜਿਹੜਾ ਬੜੇ ਫੂਲ ਦੀ ਪਿੰਡ ਦੀ ਜ਼ਮੀਨ ਦੇ ਉੱਪਰ ਉਹਨਾਂ ਨੇ ਡਾਕਾ ਮਾਰ ਲਿਆ। ਔਰ ਜਦੋਂ ਕਾਗਜ਼ਾਂ ਦੀ ਜਾਂਚ ਪੜਤਾਲ ਕੀਤੀ ਗਈ, ਜਦੋਂ ਫਾਈਲ ਜਿਹੜੀ ਉਹ ਚੈੱਕ ਕਰਵਾਈ ਗਈ, ਤੁਹਾਨੂੰ ਪਤਾ ਕਿ ਕਾਨੂੰਨ ਹੈ ਕਿ ਪੰਚਾਇਤੀ ਰਾਜ ਐਕਟ ਦੀ ਧਾਰਾ ਗਿਆਰਾਂ ਦੇ ਤਹਿਤ ਸਿਰਫ ਉਹੀ ਬੰਦੇ ਪਿੰਡ ਦੀ ਜ਼ਮੀਨ ਦੇ ਮਾਲਕ ਬਣਦੇ ਨੇ, ਦਫਾ ਗਿਆਰਾਂ 'ਚ ਕੇਸ ਪਾ ਕੇ, ਜਿਹੜੇ ਪੰਚਾਇਤੀ ਰਾਜ ਐਕਟ ਦੇ ਤਹਿਤ ਕੇਸ ਪਾ ਕੇ ਉਹ ਬੰਦੇ ਮਾਲਕ ਬਣਦੇ ਨੇ ਜਿਹੜੇ ਪੰਚਾਇਤੀ ਰਾਜ ਐਕਟ ਬਣਨ ਤੋਂ ਪਹਿਲਾਂ ਤੋਂ, ਮਤਲਬ ਉੱਨੀ ਸੌ ਪੰਜਾਹ ਤੋਂ ਪਹਿਲਾਂ ਤੋਂ ਉਸ ਜ਼ਮੀਨ ਨੂੰ ਵਾਹੁੰਦੇ ਬੀਜਦੇ ਹੋਣ, ਉਸ ਜ਼ਮੀਨ ਦੇ ਵਿੱਚ ਖੇਤੀਬਾੜੀ ਕਰਦੇ ਹੋਣ, ਸਿਰਫ ਉਹ ਬੰਦੇ ਮਾਲਕ ਬਣਦੇ ਨੇ। ਕਹਿਣ ਦਾ ਮਤਲਬ ਇਸ ਡੈਫੀਨੇਸ਼ਨ ਦੇ ਵਿੱਚ ਕਿਹੜੇ ਬੰਦੇ ਹੋ ਸਕਦੇ ਨੇ? ਜੇਕਰ ਅਸਲ ਦੇ ਵਿੱਚ ਵੀ ਹੋਣ ਤਾਂ ਜ਼ਮੀਨ ਨੂੰ ਵਾਹੁੰਦੇ ਬੀਜਦੇ ਕੌਣ ਹੋ ਸਕਦੇ ਆ? ਪਿੰਡ ਵਾਲੇ ਹੋ ਸਕਦੇ ਆ। ਕੋਈ ਚੰਡੀਗੜ੍ਹੋਂ ਆ ਕੇ ਜਾਂ ਕੋਈ ਬਾਹਰੋਂ ਆ ਕੇ ਤਾਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਪਿੰਡ ਦੀ ਜ਼ਮੀਨ ਨੂੰ ਵਾਹ ਬੀਜ ਨਹੀਂ ਸਕਦਾ। ਪਰ ਇਸ ਪਿੰਡ ਦੀ ਜ਼ਮੀਨ ਦੇ ਮਾਲਕ ਗਲਤ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀ- ਤਰੀਕੇ ਦੇ ਨਾਲ, ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਸਿਆਸਤਦਾਨਾਂ ਦੀ ਮਿਲੀ ਭੁਗਤ ਦੇ ਨਾਲ, ਉਸ ਵੇਲੇ ਦੇ ਸਿਆਸਤਦਾਨਾਂ ਦੀ ਮਿਲੀ ਭੁਗਤ ਦੇ ਨਾਲ, ਉਸ ਵੇਲੇ ਦੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਿਹੜੇ ਬਾਹਰੋਂ ਬੰਦੇ ਆ ਉਹ ਚਾਰ ਸੌ ਕਿੱਲੇ ਦੇ ਮਾਲਕ ਬਣ ਗਏ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਫਾਈਲ ਦੇ ਉੱਪਰ ਕੋਈ ਮੁਕੰਮਲ ਕਾਗਜ਼ ਲਾਏ ਬਿਨਾਂ ਕਿ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੇ ਉਹ ਕਬਜ਼ਕਾਰ ਹਨ, ਇਹ ਕਾਗਜ਼ ਇਹ ਕਾਗਜ਼ ਵੀ ਇਹ ਮੁਕੰਮਲ ਕਾਗਜ਼ ਵੀ ਜਿਹੜੇ ਉਹ ਫਾਈਲ ਦੇ ਉੱਪਰ ਨਹੀਂ ਲਗਾਏ ਗਏ। ਉਹ ਕਾਗਜ਼ ਲਗਾਏ ਬਿਨਾਂ ਉਹ ਇਸ ਚਾਰ ਸੌ ਏਕੜ ਦੇ ਮਾਲਕ ਬਣ ਗਏ। ਔਰ ਉਸ ਵੇਲੇ ਇਹ ਪਾਵਰਾਂ ਜਦੋਂ ਮਾਲਕ ਬਣੇ, ਇਹ ਉੱਨੀ ਸੌ ਸਤਾਨਵੇਂ ਦੇ ਵਿੱਚ, ਉਸ ਵੇਲੇ ਪਾਵਰਾਂ ਜਿਹੜੀਆਂ ਹੁੰਦੀਆਂ ਸਨ ਡੀਡੀਪੀਓ ਦੇ ਕੋਲ। ਡੀਡੀਪੀਓ ਦੇ ਕੋਲ ਇਹ ਪਾਵਰਾਂ ਹੁੰਦੀਆਂ ਸਨ ਦਫਾ ਗਿਆਰਾਂ ਦੇ ਕੇਸ ਸੁਣਨ ਦੀਆਂ। ਔਰ ਜਦੋਂ ਇਹ ਜ਼ਮੀਨ ਦਾ ਆਰਡਰ ਹੋਇਆ, ਜਿਹੜਾ ਮੌਜੂਦਾ ਡੀਡੀਪੀਓ ਸੀਗਾ ਉਹਨੂੰ ਛੁੱਟੀ ਤੇ ਭੇਜ ਕੇ ਕਿਸੇ ਨਵੇਂ ਡੀਡੀਪੀਓ ਨੂੰ ਚਾਰਜ ਦਵਾ ਕੇ ਉਹਦੇ ਕੋਲੋਂ ਬੜੇ ਗਲਤ ਤਰੀਕੇ ਦੇ ਨਾਲ ਜਿਹੜਾ ਇਹ ਆਰਡਰ ਹੈ ਉਹ ਕਰਵਾਇਆ ਗਿਆ। ਔਰ ਫੂਲ ਅੱਜ ਤੱਕ ਕਿਸੇ ਨੇ ਇੱਥੋਂ ਜਿੰਨੇ ਨੁਮਾਇੰਦੇ ਰਹੇ ਨੇ, ਕਿਸੇ ਨੇ ਕਦੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਚਾਰ ਸੌ ਏਕੜ ਜ਼ਮੀਨ ਦੀ ਜਿਹੜੀ ਪੈਰਵਾਈ ਹੈ ਉਹ ਕੀਤੀ ਜਾਵੇ, ਕਿ ਚਾਰ ਸੌ ਏਕੜ ਜ਼ਮੀਨ ਜਿਹੜੀ ਫੂਲ ਦੀ ਪੰਚਾਇਤ ਨੂੰ ਮੁੜ ਕੇ ਦਵਾਈ ਜਾਵੇ। ਇਹਦੇ 'ਚ ਹੁਣ ਤੱਕ ਇੱਥੇ ਤੁਸੀਂ ਲਾ ਲਓ ਜਿ- ਜਿੰਨਿਆਂ ਨੇ ਵੀ ਨੁਮਾਇੰਦਗੀ ਕੀਤੀ ਹੈ, ਕਿਸੇ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਜਿਹੜਾ ਡਾਕਾ ਹੈ, ਇਹ ਡਾਕੇ ਨੂੰ ਜਿਹੜਾ ਇਹਦੀ ਜਾਂਚ ਕਰਾ ਕੇ ਕਾਰਵਾਈ ਕੀਤੀ ਜਾਵੇ। ਔਰ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਦਹਾਕਿਆਂ ਦੇ ਵਿੱਚ ਇਹ ਜਿਹੜੀ ਪਿੰਡ ਦੇ ਵਿੱਚੋਂ ਗੱਲ ਸੁਲਗਦੀ ਰਹੀ, ਪਿੰਡ 'ਚ ਹਮੇਸ਼ਾ ਗੱਲ ਚੱਲਦੀ ਰਹੀ ਕਿ ਸਾਡੇ ਨਾਲ ਧੱਕਾ ਹੋਇਆ, ਪਰ ਇਹਦੇ ਤੇ ਜਾਂਚ ਕੋਈ ਨਹੀਂ ਹੋਈ, ਕਾਰਵਾਈ ਕੋਈ ਨਹੀਂ ਹੋਈ। ਔਰ ਹੁਣ ਅਸੀਂ ਗ੍ਰਾਮ ਪੰਚਾਇਤ ਬੜਾ ਫੂਲ ਦੇ ਵੱਲੋਂ ਇਹਦੀ ਮੁੜ ਤੋਂ ਕਾਰਵਾਈ ਸ਼ੁਰੂ ਕਰਵਾਈ ਹੈ, ਮੁੜ ਤੋਂ ਜਾਂਚ ਸ਼ੁਰੂ ਕਰਵਾਈ ਹੈ। ਗ੍ਰਾਮ ਪੰਚਾਇਤ ਬੜਾ ਫੂਲ ਦੇ ਵੱਲੋਂ ਅ, ਆਪਣੇ ਏਡੀਸੀ, ਜਿਹਨਾਂ ਕੋਲ ਪਹਿਲਾਂ ਪਾਵਰ ਹੁੰਦੀ ਸੀ ਡੀਡੀਪੀਓ ਦੇ ਕੋਲ, ਹੁਣ ਹੁਣ ਤਾਕਤ ਹੈ ਏਡੀਸੀ ਡਿਵੈਲਪਮੈਂਟ ਦੇ ਕੋਲ। ਏਡੀਸੀ ਡਿਵੈਲਪਮੈਂਟ ਦੇ ਕੋਲ ਵੀ ਇਹਨਾਂ ਵੱਲੋਂ ਕੇਸ ਦਾਇਰ ਕੀਤਾ ਗਿਆ ਕਾਨੂੰਨ ਦੇ ਅਨੁਸਾਰ, ਔਰ ਇਹਨਾਂ ਦੇ ਵੱਲੋਂ ਡੀਡੀਪੀਓ ਦੇ ਕੋਲ ਵੀ ਸ਼ਿਕਾਇਤ ਦਿੱਤੀ ਗਈ ਹੈ, ਇਹਨਾਂ ਦੇ ਵੱਲੋਂ ਵਿਜੀਲੈਂਸ ਬਿਊਰੋ ਦੇ ਕੋਲ ਵੀ ਸ਼ਿਕਾਇਤ ਦਿੱਤੀ ਗਈ ਹੈ ਤਾਂ ਕਿ ਜਿਹੜੇ ਦੋਸ਼ੀ ਹੈ ਉਹਨਾਂ ਖਿਲਾਫ ਕਾਰਵਾਈ ਹੋ ਸਕੇ। ਔਰ ਬੜਾ ਪਿੰਡ ਦੀ ਇਹ ਚਾਰ ਸੌ ਏਕੜ ਜ਼ਮੀਨ ਜਿਹਦੀ ਕੀਮਤ ਜੇ ਅਸੀਂ ਘੱਟ ਤੋਂ ਘੱਟ ਵੀ ਰੱਖ ਲਈਏ, ਇਹਦੀ ਕੀਮਤ ਜਿਹੜੀ ਉਹ ਛੇ ਸੌ ਤੋਂ ਅੱਠ ਸੌ ਕਰੋੜ ਰੁਪਏ ਤੱਕ ਹੈ, ਕਿਉਂਕਿ ਇਸ ਰੋਡ ਤੇ ਜਿਹੜੀ ਜ਼ਮੀਨ ਦੀ ਕੀਮਤ ਹੈ, ਜੇ ਅਸੀਂ ਪਹਿਲਾਂ ਫਰੰਟ ਦੀ ਗੱਲ ਕਰੀਏ ਤਾਂ ਫਰੰਟ ਤੇ ਤੁਹਾਨੂੰ ਪਤਾ ਵੀ ਦੋ ਤਿੰਨ ਕਰੋੜ ਤੋਂ ਦਾ ਜਿਹੜਾ ਕਿੱਲਾ ਉਹ ਫਰੰਟ ਤੇ ਇਹਦਾ ਕੋਈ ਬਾਈਪਾਸ ਦੀ ਬਹੁਤ ਨੇੜੇ ਹੈ, ਉੱਥੋਂ ਸਟਾਰਟ ਹੋ ਜਾਂਦੀ ਹੈ। ਔਰ ਪਿੱਛੇ ਵੀ ਜਿਹੜੀ ਆਪਾਂ ਬੈਕ ਤੇ ਵੀ ਚੱਲ ਜਾਈਏ ਤਾਂ ਸੱਠ ਸੱਤਰ ਅੱਸੀ ਲੱਖ ਜਾਂ ਕਰੋੜ ਤੱਕ ਜਿਹੜਾ ਕਿੱਲਾ ਪਿੱਛੇ ਵੀ ਹੈਗਾ। ਸੋ ਐਵਰੇਜ ਜੇ ਅਸੀਂ ਦੋ ਕਰੋੜ ਦਾ ਕਿਤੇ ਦੇ ਲਾਗੇ ਛਾਗੇ ਜ਼ਮੀਨ ਲਾਈਏ, ਡੇ- ਡੇਢ ਦੋ ਕਰੋੜ ਦਾ ਕਿੱਲਾ, ਤਾਂ ਇਸ ਜ਼ਮੀਨ ਦੀ ਕੀਮਤ ਛੇ ਸੌ, ਸੱਤ ਸੌ ਜਾਂ ਅੱਠ ਸੌ ਕਰੋੜ ਤੋਂ ਮਾਰਕੀਟ ਵੈਲਿਊ ਇਸ ਜ਼ਮੀਨ ਦੀ ਘ- ਘੱਟ ਨਹੀਂ ਹੈ। ਸੋ ਇੱਕ ਬੜੇ ਫੂਲ ਵਰਗਾ ਛੋਟਾ ਜਿਹਾ ਪਿੰਡ ਜਿਹਦੇ ਕੋਲ ਛੇ ਸੌ, ਸੱਤ ਸੌ, ਅੱਠ ਸੌ ਕਰੋੜ ਦੀ ਜ਼ਮੀਨ ਹੋਵੇ ਔਰ ਉਹਦੇ ਹੱਕ ਅੱਜ ਬੜੇ ਫੂਲ ਦੇ ਕੋਲ ਹੋਣ ਦੀ ਬਜਾਏ ਵੱਡੇ ਵੱਡੇ ਲੋਕਾਂ ਦੇ ਕੋਲ ਨੇ। ਔਰ ਹੁਣ ਗ੍ਰਾਮ ਪੰਚਾਇਤ ਨੇ ਜੋ ਸਾਡੇ ਨਾਲ ਗੱਲ ਕੀਤੀ, ਅਸੀਂ ਗ੍ਰਾਮ ਪੰਚਾਇਤ ਨੂੰ ਇਹ ਕਿਹਾ ਕਿ ਤੁਸੀਂ ਤਗੜੇ ਹੋ ਕੇ ਪੈਰਵਾਈ ਕਰੋ, ਤਗੜੇ ਹੋ ਕੇ ਕਾਨੂੰਨਨ ਪੈਰਵਾਈ ਕਰੋ। ਮੈਂ ਬਤੌਰ ਐਮਐਲਏ ਤੁਹਾਡੇ ਨਾਲ ਖੜਾ, ਸਰਕਾਰ ਤੁਹਾਡੇ ਨਾਲ ਖੜੀ ਹੈ। ਭਾਵੇਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਬੜਾ ਕੁਝ ਫਾਈਲਾਂ ਦੇ ਵਿੱਚ ਦੱਬਿਆ ਗਿਆ ਹੋਵੇਗਾ, ਬੜਾ ਕੁਝ ਫਾਈਲਾਂ ਦੇ ਵਿੱਚ ਜਿਹੜਾ ਕੀਤਾ ਗਿਆ ਹੋ- ਹੋਵੇਗਾ ਅ, ਜਿਹੜੇ ਜਿਨ੍ਹਾਂ ਲੋਕਾਂ ਦੇ ਕੋਲ ਜ਼ਮੀਨ ਹੈ ਉਹਨਾਂ ਵੱਲੋਂ, ਪਰ ਅਸੀਂ ਰਲ ਕੇ ਪੂਰੀ ਵਾਹ ਲਾਵਾਂਗੇ ਕਿ ਬੜੇ ਪਿੰਡ ਦੀ ਜ਼ਮੀਨ, ਬੜੇ ਫੂਲ ਦੀ ਜ਼ਮੀਨ ਬੜੇ ਫੂਲ ਨੂੰ ਦਵਾਈ ਜਾਵੇ ਤੇ ਨਾਲ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਕੀਤੀ ਹੈ, ਚਾਹੇ ਅਫਸਰਾਂ ਨੇ, ਚਾਹੇ ਜਿਹੜੇ ਗਲਤ ਤਰੀਕੇ ਨਾਲ ਮਾਲਕ ਬਣੇ ਨੇ, ਉਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਹੈ, ਕਾਨੂੰਨਨ ਕਾਰਵਾਈ, ਉਹ ਵੀ ਹੋਵੇ। ਇਸ ਦਿਸ਼ਾ ਦੇ ਵੱਲ ਪੈਰਵਾਈ ਜਿਹੜੀ ਹੈ ਉਹ ਬੜੇ ਫੂਲ ਦੀ ਪੰਚਾਇਤ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਕਿੰਨੇ ਕੁ ਲੋਕ ਮਾਲਕ ਹੈ?
ਇਹ ਜਿਹੜੀ ਮਾਲਕਾਂ ਸੰਬੰਧੀ ਕੌਣ ਮਾਲਕ ਨੇ, ਕਿੰਨੇ ਲੋਕ ਮਾਲਕ ਨੇ, ਉਹ ਜਲਦੀ ਜਾਣਕਾਰੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗਾ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਡੀਡੀਪੀਓ ਦੇ ਕੋਲ ਦਫਾ ਗਿਆਰਾਂ ਦਾ ਕੇਸ ਜਿਹੜਾ ਦਾਇਰ ਕਰਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਜਿਹੜਾ ਦਫਾ ਗਿਆਰਾਂ ਦਾ ਕੇਸ ਹੈ ਚਾਰ ਸੌ ਏਕੜ ਦਾ, ਉਹ ਅੱਡ ਅੱਡ ਮਾਲਕਾਂ ਦੇ ਹੱਕ ਦੇ ਵਿੱਚ ਕਰਵਾ ਲਿਆ ਗਿਆ, ਜਿਹੜਾ ਕਿ ਗਲਤ ਤਰੀਕੇ ਨਾਲ ਕਰਵਾਇਆ ਗਿਆ, ਜਿਹਦੀ ਕਿ ਫਾਈਲ ਦੇ ਉੱਪਰ ਜੋ ਕਾਗਜ਼ ਚਾਹੀਦੇ ਨੇ ਮਾਲਕ ਬਣਨ ਦੇ ਲਈ ਉਹ ਨਾ ਤਾਂ ਉਦੋਂ ਪੂਰੇ ਸੀ ਨਾ ਅੱਜ ਪੂਰੇ ਸੀ। ਸਿਰਫ ਧੱਕੇ ਦੇ ਨਾਲ ਜਿਹੜਾ ਉਸ ਵੇਲੇ ਦਾ ਮੌਜੂਦਾ ਡੀਡੀਪੀਓ ਸੀਗਾ ਉਹਨੂੰ ਛੁੱਟੀ ਤੇ ਭੇਜ ਕੇ ਨਵੇਂ ਡੀਡੀਪੀਓ ਨੂੰ ਚਾਰਜ ਦਵਾ ਕੇ ਉਹਦੇ ਕੋਲੋਂ ਇਹ ਚਾਰ ਸੌ ਏਕੜ ਦੇ ਆਰਡਰ ਉੱਨੀ ਸੌ ਸਤਾਨਵੇਂ ਦੇ ਵਿੱਚ ਕਰਵਾ ਲਏ ਗਏ।
ਉੱਨੀ ਸੌ ਸਤਾਨਵੇਂ ਦਾ ਮਾਮਲਾ ਹੈ, ਉਦੋਂ ਤੋਂ ਬੜੀਆਂ ਪੰਚਾਇਤਾਂ ਅਧਿਕਾਰੀ ਬਦਲੇ ਆ, ਕੀ ਕਦੇ ਇਸ ਮਾਮਲੇ ਦੇ ਉੱਤੇ ਕੋਈ ਸੁਣਵਾਈ ਹੋਈ ਨਹੀਂ?
ਪੰਚਾਇਤ ਕਿਆ ਰਜਾਮੰਦ ਸੀਗੀ ਚੱਢਾ ਸਾਹਿਬ?
ਕਿਤੇ ਕਿਸੇ ਨੇ ਕਾਰਵਾਈ ਕੀਤੀ ਹੈ?
ਕਿਤੇ ਕੋਰਟ ਵਿੱਚ ਨਹੀਂ ਗਈ ਪੰਚਾਇਤ ਕਦੇ ਕਿਆ?
ਕਿਸੇ ਕੋਰਟ 'ਚ ਵੀ ਨਹੀਂ ਗਈ?
ਮੇਰੇ ਖਿਆਲ ਜੇ ਕਿਸੇ ਕਿਸੇ ਨੇ ਇਹਦੀ ਚੰਗੀ ਤਰ੍ਹਾਂ ਪੈਰਵਾਈ ਹੁਣ ਤੱਕ ਕੀਤੀ ਹੁੰਦੀ ਤਾਂ ਤੁਹਾਡੇ ਵੀ ਸਾਹਮਣੇ ਹੋਣੀ ਸੀਗੀ ਔਰ ਇਹ ਹਾਲਤ ਵੀ ਜਿਹੜੀ ਹੋਈ ਹੈ ਇਹ ਨਹੀਂ ਹੋਣੀ ਸੀਗੀ। ਹੁਣ ਤੱਕ ਪੈਰਵਾਈ ਨਹੀਂ ਕੀਤੀ ਗਈ। ਹੁਣ ਮੌਜੂਦਾ ਜਾਂ ਤਾਂ ਕਹਿ ਲਓ ਕਿ ਸਰਕਾਰਾਂ ਦੀ ਮਦਦ ਨਹੀਂ ਰਹੀ ਪੰਚਾਇਤਾਂ ਨੂੰ, ਕਿਉਂਕਿ ਜੇ ਚਾਰ ਸੌ ਕਿੱਲਾ ਹੈ, ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੰਚਾਇਤ ਮਹਿਕਮੇ ਦੀ ਅਗਵਾਈ 'ਚ ਮੁਹਿੰਮ ਚਲਾਈ ਹੈ ਕਿ ਅਸੀਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਉਹਦੇ ਕਬਜ਼ੇ ਛਡਾਈਏ, ਉਹ ਤੱਕ ਇੱਕ ਪੰਜਾਬ 'ਚ ਮਾਹੌਲ ਬਣਿਆ, ਸਰਪੰਚਾਂ ਦੇ ਵਿੱਚ ਵੀ ਇੱਕ ਆਤਮ ਵਿਸ਼ਵਾਸ, ਇੱਕ ਕੌਨਫੀਡੈਂਸ ਪੈਦਾ ਹੋਇਆ ਕਿ ਸਾਡੀ ਹੁਣ ਸਰਕਾਰ ਦੇ ਵਿੱਚ ਕੁਝ ਸੁਣਨ ਵਾਲਾ ਹੈ। ਪਿਛਲੀਆਂ ਸਰਕਾਰਾਂ 'ਚ ਨਹੀਂ ਕਿਸੇ ਨੇ ਸੁਣੀ ਤਾਂ ਸ਼ਾਇਦ ਪੰਚਾਇਤਾਂ ਨੇ ਵੀ ਉਸ ਪੱਧਰ ਦੀ ਹਿੰਮਤ ਉਹ ਨਾ ਕੀਤੀ ਹੋਵੇ। ਉਹ ਤਾਂ ਮੁਹਿੰਮ ਸਰਕਾਰ ਦੀ ਕਬਜ਼ੇ ਛਡਾਉਣ ਦੀ ਹੈ, ਪਰ ਇਹ ਤਾਂ ਕਬਜ਼ਿਆਂ ਦੇ ਨਾਲ ਨਾਲ ਮਾਲਕ ਹੀ ਬਣ ਕੇ ਬਹਿ ਗਏ। ਸਤਾਨਵੇਂ ਤੋਂ ਪਹਿਲਾਂ ਗ੍ਰਾਮ ਪੰਚਾਇਤ ਜਿਹੜੀ ਪਿੰਡ ਦੀ ਹੈਗੀ ਉਹ ਇਸ ਜ਼ਮੀਨ ਦੀ ਸਤਾਨਵੇਂ ਤੋਂ ਪਹਿਲਾਂ ਮਾਲਕ ਸੀ ਜੀ, ਔਰ ਇਸ ਜ਼ਮੀਨ ਦੀ ਜਿਹੜੀ ਕਿਸਮ ਹੈ ਉਹ ਗੈਰ ਮੁਮਕਿਨ ਦਰਿਆ ਸੀ ਜੀ ਜੀ ਉਹਦੀ ਜਿਹੜੀ ਪੰਚਾਇਤ ਦੀ ਮਾਲਕੀ ਹੇਠ ਸੀ ਤੇ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਵੀ ਸ਼ਾਮਲਾਟ ਦੇ ਅਤੇ ਪ੍ਰਦੇਸ਼ ਸਰਕਾਰ ਸੀ ਕਾਸ਼ਤਕਾਰ ਦੇ ਖਾਨੇ 'ਚ ਵੀ। ਜਦੋਂ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਵੀ ਸ਼ਾਮਲਾਟ ਦੇ ਤੇ ਪ੍ਰਦੇਸ਼ ਸਰਕਾਰ ਹੋ ਗਈ, ਉੱਨੀ ਸੌ ਪੰਜਾਹ ਤੋਂ ਪਹਿਲਾਂ ਕਿਸੇ ਹੋਰ ਦਾ ਕਬਜ਼ਾ ਕਿਵੇਂ ਮੰਨਿਆ ਜਾ ਸਕਦਾ?
ਕੌਣ ਲੋਕ ਕੌਣ ਹੈ, ਸਰਕਾਰ ਨੇ ਅਫਸਰ ਨੇ, ਕੁਛ ਸਿਆਸੀ ਹੈ?
ਦੇਖੋ, ਸਿਆਸੀ ਸਰਪ੍ਰਸਤੀ ਤੋਂ ਬਿਨਾਂ ਐਡੀ ਵੱਡੀ ਜਿਹੜੀ ਹੈ ਚਾਰ ਸੌ ਕਿੱਲੇ ਨੂੰ ਨੱਪਣਾ, ਚਾਰ ਸੌ ਕਿੱਲੇ ਦੇ ਮਾਲਕ ਬਣਨਾ, ਚਾਰ ਸੌ ਕਿੱਲੇ ਨੂੰ ਦੱਬਣਾ, ਉਹ ਸੰਭਵ ਨਹੀਂ ਹੋ ਸਕਦਾ। ਰਸੂਖਦਾਰ ਲੋਕਾਂ ਨੇ ਸਿਆਸੀ ਸਰਪ੍ਰਸਤੀ ਦੇ ਵਿੱਚ ਕੰਮ ਕੀਤਾ। ਜੇ ਸਿਆਸੀ ਸਰਪ੍ਰਸਤੀ 'ਚ ਨਾ ਕੀਤਾ ਹੁੰਦਾ ਤਾਂ ਇਹ ਹੋ ਨਹੀਂ ਸਕਦਾ ਕਿ ਸਰਕਾਰਾਂ ਦੇ ਧਿਆਨ 'ਚ ਜਦੋਂ ਹੋ ਵੀ ਗਿਆ ਕਿ ਉਸ ਤੋਂ ਬਾਅਦ 'ਚ ਵੀ ਸਰਕਾਰਾਂ ਦੇ ਧਿਆਨ 'ਚ, ਨੁਮਾਇੰਦਿਆਂ ਦੇ ਧਿਆਨ 'ਚ ਚਾਰ ਸੌ ਏਕੜ ਦਾ ਮਸਲਾ ਨਾ ਆਵੇ। ਇਹ ਤੁਸੀਂ ਵੀ ਜਾਣਦੇ ਆ ਕਿ ਇਹ ਇਹ ਚੀਜ਼ ਅਸੰਭਵ ਹੈ। ਸੋ ਇਹ ਸਾਰਾ ਕੁਝ ਹੁਣ ਤੱਕ ਸਿਆਸੀ ਸਰਪ੍ਰਸਤੀ ਦੇ ਵਿੱਚ ਹੀ ਚੱਲਦਾ ਰਿਹਾ।
ਜੇਕਰ ਜਿਹੜੇ ਕਿ ਮਾਲਕ ਹੈ।
ਤੇ ਉਹ ਤਾਂ ਜਿਹੜੀ ਸਰਕਾਰ ਨੇ ਛੱਡਣ ਦੀ ਗੱਲ ਕੀਤੀ ਹੈ, ਉਹ ਕਾਬਜ਼ਕਾਰਾਂ ਲਈ ਕੀਤੀ ਹੈ। ਇਹ ਤਾਂ ਮਾਲਕ ਹੀ ਬਣ ਕੇ ਬਹਿ ਗਏ ਇੱਕ ਗਲਤ ਤਰੀਕੇ ਨਾਲ, ਫੋਰਜ ਤਰੀਕੇ ਨਾਲ, ਫਰਾਡ ਦੇ ਨਾਲ ਤਾਂ ਮਾਲਕ ਬਣ ਕੇ ਬਹਿ ਗਏ। ਇਹ ਤਾਂ ਵੱਖਰਾ ਵੱਖਰੀ ਕਿਸਮ ਦਾ ਮਾਮਲਾ ਹੈ। ਦੇਖੋ, ਕਬਜ਼ਿਆਂ ਦੇ ਕੇਸ ਤਾਂ ਬਹੁਤ ਪਿੰਡਾਂ 'ਚ ਹੋ ਸਕਦੇ ਹੈ, ਸੰਭਵ ਹੈ, ਪਰ ਜਿਹੜਾ ਜਿਹੜੇ ਲੋਕ ਗਲਤ ਤਰੀਕੇ ਨਾਲ ਮਾਲਕ ਬਣ ਗਏ ਹੋਣ ਐਡੇ ਵੱਡੇ ਚੰਕ ਆਫ ਲੈਂਡ ਦੇ, ਉਹ ਸਭ ਤੋਂ ਵੱਡਾ ਮਾਮਲਾ ਬੜੇ ਫੂਲ ਪਿੰਡ ਦਾ ਹੀ, ਬੜਾ ਫੂਲ ਤੇ ਵੱਡਾ ਮਾਮਲਾ।
ਕੀ ਕਰੋਗੇ?
ਇਹਨਾਂ ਨੇ ਜਿਹੜੀ ਜੋ ਕਾਨੂੰਨਨ ਕਾਰਵਾਈ ਕਰਨੀ ਬਣਦੀ ਹੈ ਗ੍ਰਾਮ ਪੰਚਾਇਤ ਵੱਲੋਂ, ਉਹ ਏਡੀਸੀ ਡਿਵੈਲਪਮੈਂਟ ਦੇ ਕੋਲ ਵੀ, ਡੀਡੀਪੀਓ ਦੇ ਰਾਹੀਂ ਵੀ, ਵਿਜੀਲੈਂਸ ਬਿਊਰੋ ਦੇ ਰਾਹੀਂ ਵੀ ਉਹ ਜਾਂਚ ਜਿਹੜੀ ਉਹ ਇਹਨਾਂ ਨੇ ਗ੍ਰਾਮ ਪੰਚਾਇਤ ਵੱਲੋਂ ਸਭ ਤੋਂ ਪਹਿਲਾਂ ਅਰਜ਼ੀ ਦੇਣੀ ਬਣਦੀ ਹੈ। ਗ੍ਰਾਮ ਪੰਚਾਇਤ ਅਸਲੀ ਮਾਲਕ ਹੈ, ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਸੀਂ ਪੂਰੀ ਲੜਾਈ ਲੜਾਂਗੇ ਕਿ ਜ਼ਮੀਨ ਵਾਪਸ ਪੰਚਾਇਤ ਦੇ ਕੋਲ ਆ ਸਕੇ।
ਇਹ ਤੁਹਾਡੇ ਧਿਆਨ ਦੇ
ਪੰਚਾਇਤ ਚ ਆਏ ਨੂੰ ਸਰਪੰਚ ਚੁਣਿਆ ਗਿਆ ਜੀ ਪਿੰਡ ਵੱਲੋਂ। ਤੇ ਇੱਥੇ ਜੀ ਮੈਂ ਖੁਦ ਆਪਣੇ ਆਪ ਆਪਣੇ ਆਪ ਖੇਤੀ ਕਰੀ ਹੈ ਜੀ ਉਰੇ ਆ। ਇੱਥੇ ਮੇਰਾ ਵੀ ਇੱਕ ਏਕੜ ਹੈਗੀ ਹੈ ਜੀ ਜ਼ਮੀਨ, ਅੱਗੇ ਜਾ ਕੇ ਜਾਂਦਾ ਜੀ ਇੱਕ ਏਕੜ ਹੈਗੀ। ਬਾਕੀ ਦਸ ਕੁ ਬੰਦੇ ਇਹ ਹੈ ਜੀ- ਇਹੋ ਜਿਹੇ ਆ ਜੀ ਗਰੀਬ ਐਸੀ ਹੈ ਜੀ, ਜਿਹਨਾਂ ਕੋਲ ਕਿੱਲਾ ਦੋ ਕਿੱਲੇ, ਕੋਈ ਪੰਚਾਇਤ ਨੇ ਜੀ ਉਹਨਾਂ ਦੇ ਨਾਂ ਕੇਸ ਪਾਤੇ ਜੀ। ਪੰਚਾਇਤ ਸਗੋਂ ਕਿ ਪੰਚਾਇਤ ਵਿੱਚ ਰਲੀ ਵੀ ਦਸ ਪੰਦਰਾਂ ਸਾਲ ਹੋ ਗਏ ਜੀ, ਜਿਹੜੀ ਪੰਚਾਇਤ ਜੀ ਉਹ ਵਿੱਚ ਰਲੀ ਵੀ ਆ। ਉਹਨਾਂ ਪੰਚਾਇਤ ਦੇ ਉਹਦੇ ਦਸ ਕਿੱਲੇ ਜਿਹੜੇ ਦਸ ਬਾਰਾਂ ਮੈਂਬਰ ਆ ਜੀ, ਉਹਨਾਂ ਪਰ ਕੇਸ ਪਾਏ ਹੋਏ ਆ। ਜਿਹੜੇ ਹਿਸਾਬ ਨਾਲ ਜੀ ਉਹਨਾਂ ਦੀ ਜ਼ਮੀਨ ਬਣੀ ਆ ਜੀ, ਜਿਹੜੇ ਇਹ ਆਪਣੀ ਜ਼ਮੀਨ ਬਣਾ ਗਏ ਨੇ ਜੀ, ਜੇ ਉਸ ਹਿਸਾਬ ਨਾਲ ਇਹ ਜਾਂ ਗਰੀਬ ਬੰਦੇ ਦੀ ਬਣਾਓ ਜਾਂ ਫਿਰ ਉਹਨਾਂ ਤੇ ਤੜਾਓ ਜੀ। ਇੱਥੇ ਸਾਡਾ ਸਾਡਾ ਤਾਂ ਇਹੀ ਫਰਜ਼ ਹੈ ਜੀ। ਹਾਂਜੀ,
ਕੀ ਹਜੇ ਤੱਕ
ਸਥਿਤੀ ਹਾਲਾ ਕੋਈ ਉਹ ਨਹੀਂ ਆਇਆ ਜੀ, ਹਾਲਾ ਐਪਲੀਕੇਸ਼ਨ ਦਿੱਤੀ ਹੈ ਜੀ, ਚਾਲੂ ਕਰੀ ਹੈ ਜੀ।
ਸਟਾਰਟ ਹੋਇਆ ਜੀ। ਜਿਹੜੇ ਤੁਸੀਂ ਗਰੀਬ ਬੰਦੇ ਦੀ
ਦੋ ਦੋ ਕਿੱਲੇ ਆ ਜੀ, ਗਰੀਬ ਜਨਤਾ ਜੀ, ਐਸੀ ਕੋਟੇ ਜਿਹੇ ਬੰਦੇ ਜੀ, ਉਹਨਾਂ ਕੋਲ ਤਕਰੀਬਨ ਚੁਹੱਤਰ ਪਝੱਤਰ ਦੇ ਵਾਹੁੰਦੇ ਬੀਜਦੇ ਆ ਜੀ ਉਹ, ਉਹਨਾਂ ਪਰ ਪੰਚਾਇਤ ਨੇ ਜੀ ਕ- ਉਹ ਕੇਸ ਕਰੇ ਹੋਏ ਆ ਜੀ। ਹਾਂਜੀ,
ਪੁਰਾਣੀ ਪੰਚਾਇਤ ਨਾਲ ਜੀ ਕੇਸ ਵਾਪਸ,
ਕੇਸ ਪਾਏ ਹੋਏ ਆ ਜੀ ਉਹਨਾਂ ਪਰ ਪੰਚਾਇਤ।
ਇਹ ਧਿਆਨ ਚ ਕਿੱਦਾਂ ਆਇਆ ਵੀ ਇੰਨੇ ਚਾਰ?
ਹੁਣ ਜਦੋਂ ਮੇਰੇ ਕੋਲ ਰਿਕਾਰਡ ਆਇਆ ਜੀ, ਉਹਨਾਂ ਵਿੱਚ ਨੌ ਆਏ ਗਏ ਜੀ ਬੰਦਿਆਂ ਦੇ ਜਿਹਨਾਂ ਦੇ ਕੇਸ ਪਾਇਆ ਵਾ ਇਹਨਾਂ ਨੇ, ਤੋਂ ਪਤਾ ਲੱਗਿਆ ਜੀ।
ਤੇ ਜਿਹਨਾਂ ਤੇ ਕੇਸ ਨਹੀਂ ਪਿਆ, ਜਿਹੜਾ ਕੋਈ ਜ਼ਿਆਦਾ ਵੱਡਾ ਸਾਰਾ ਇੱਕ ਮਾਲਕ ਹੋਣਗੇ, ਜਿਹੜਾ ਨਾਂ ਕਰਵਾਈ ਹੈ ਜੀ, ਇਹ ਸੈਂਤੀ ਬੰਦਿਆਂ ਦੇ ਨਾਂ ਹੈ।
ਤੋ ਅੱਜ ਰੋਪੜ ਦੇ ਵਿਧਾਇਕ ਵੱਲੋਂ ਇੱਕ ਬਹੁਤ ਵੱਡਾ ਮਾਮਲਾ ਜਿਹੜਾ ਮੀਡੀਆ ਦੇ ਸਾਹਮਣੇ ਲਿਆਂਦਾ ਗਿਆ ਆ। ਤੁਸੀਂ ਦਿਖਾਓ ਜਿਹੜੀ ਲੈਂਡ, ਜਿੰਨੀ ਵੀ ਲੈਂਡ ਜਿਹੜੀ ਦਿਖ ਰਹੀ ਹੈ, ਕਮਰਸ਼ੀਅਲ ਲੈਂਡ ਹੈ, ਦਰਿਆਈ ਲੈਂਡ ਹੈ, ਇਹ ਸਾਰੀ ਲੈਂਡ ਜਿਹੜੀ ਹੈ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੁਝ ਰਸੂਖਦਾਰ ਲੋਕਾਂ ਵੱਲੋਂ ਆਪਣੇ ਨਾਂ ਕਰਾਉਣ ਦਾ ਜਿਹੜਾ ਦਾਅਵਾ ਅੱਜ ਰੋਪੜ ਦੇ ਵਿਧਾਇਕ ਹਲ ਦਿਨੇਸ਼ ਚੱਢਾ ਜੀ ਨੇ ਕੀਤਾ ਹੈ।
ਇਹ ਆਏ ਨੇ ਸਰਪੰਚ ਬਣੇ ਹੋਏ। ਇੱਥੇ ਜੀ ਮੈਂ ਖੁਦ ਆਪਣੇ ਆਪ ਆਪਣੇ ਆਪ।
ਇਹ ਰੰਪ ਫੂਲ ਦੀ ਜਿਹੜੀ ਜ਼ਮੀਨ ਦੱਸੀ ਜਾ ਰਹੀ ਹੈ, ਛੋਟੇ ਫੂਲ ਦੀ ਜ਼ਮੀਨ ਦੱਸੀ ਜਾ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਅੱਜ ਇੱਕ ਕੇਸ ਦਾਇਰ ਕੀਤਾ ਗਿਆ ਵੱਖ-ਵੱਖ ਵਿਭਾਗਾਂ ਦੁਆਰਾ, ਕਿਉਂਕਿ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਇਹ ਜ਼ਮੀਨ ਹੋਰ ਸੀ ਤੇ ਅੱਜ ਉਸ ਦੀ ਕਿਸਮਤ ਚੇਂਜ ਕਰਕੇ ਚਾਰ ਸੌ ਕਿੱਲਾ ਜ਼ਮੀਨ ਆਈ I T ਦੇ ਸਾਹਮਣੇ ਜਿਹੜੀ ਹੈਗੀ ਹੈ, ਉਹ ਜ਼ਮੀਨ ਕੁਝ ਰਸੂਖਦਾਰ ਲੋਕਾਂ ਦੁਆਰਾ ਆਪਣੇ ਨਾਂ ਕਰਾਈ ਗਈ ਹੈ। ਤੇ ਵਿੱਚ ਸੂਤਰਾਂ ਦੇ ਮੁਤਾਬਿਕ ਪਤਾ ਲੱਗਿਆ ਕਿ ਸੈਂਤੀ ਲੋਕ ਹੈ ਜਿਨ੍ਹਾਂ ਨੇ ਇਹ ਜ਼ਮੀਨ ਜਿਹੜੀ ਹੈ ਆਪਣੇ ਨਾਂ ਕਰਾਈ ਹੋਈ ਹੈ। ਹੁਣ ਇਹ ਸਾਰਾ ਪ੍ਰੋਸੈਸ ਕੋਰਟ ਦੇ ਵਿੱਚ ਜਿਹੜਾ ਚੱਲ ਚੁੱਕਿਆ ਹੈ ਤੇ ਇਸ ਸਾਰੇ ਪ੍ਰੋਸੈਸ ਨੂੰ ਦੇਖਦੇ ਹੋਏ ਹੁਣ ਮੈਮ ਗ੍ਰਾਮ ਪੰਚਾਇਤ ਦੇ ਸਰਪੰਚ ਅਤੇ ਹੁਣ ਸਰਕਾਰ ਦੇ ਸਾਡੇ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਵੀ ਨਾਲ ਹੋ ਕੇ ਇਹਨਾਂ ਦੀ ਜਿਹੜੀ ਮਦਦ ਕਰਨਗੇ ਤੇ ਕੋਰਟਾਂ ਦੇ ਵਿੱਚ ਜੋ ਕੇਸ ਜਿਹੜੇ ਪਾਏ ਗਏ ਨੇ ਉਹਦੀ ਪੈਰਵਾਈ ਵੀ ਖੁਦ ਕਰਨਗੇ। ਪਰ ਲੇਕਿਨ ਇਹ ਬਹੁਤ ਵੱਡਾ ਮਾਮਲਾ ਹੈ ਤੇ ਸਾਡੇ ਵਿਧਾਇਕ ਸਾਹਿਬ ਵੱਲੋਂ ਜਿਹੜੀ ਜਿਹੜੀ ਗੱਲਬਾਤ ਕੀਤੀ ਗਈ ਹੈ ਉਹ ਵੀ ਆਪਾਂ ਤੁਹਾਨੂੰ ਸੁਣਾਉਂਦੇ ਹਾਂ। ਆਓ ਜਰਾ।
ਅੱਜ ਮੀਡੀਆ ਦੇ।